ਨਮਸਕਾਰ ਸਾਥੀਓ, ਮੈਂ ਪਵਨ ਲਖੋਤਰਾ। ਸਾਥੀਓ, ਇਸ ਵੇਲੇ ਜਿਹੜੀ ਤੁਸੀਂ ਦੇਖਿਆ ਕਿ ਕੈਪਸ਼ਨ ਤੁਸੀਂ ਪੜ੍ਹੀ ਲਿਆ, ਇਸ ਵੇਲੇ ਤੁਸੀਂ ਦੇਖੀ ਸਕਦੇ ਹੋ ਕਿ Miran Sahib ਇਲਾਕੇ ਦੇ ਵਿੱਚ ਜਿਹੜੀ ਇਸ ਵੇਲੇ ਸਿਆਜ ਗੱਡੀ ਹੈ, ਕਮ ਸੇ ਕਮ ਵੀ ਚਾਰ ਪੰਜ ਜਿਹੜੇ ਪਲਟੇ ਲੱਗੇ ਨੇ। ਔਰ ਗੱਡੀ ਦੇ ਇਸ ਵੇਲੇ ਤੋਂ ਕੰਡੀਸ਼ਨ ਦੇਖੀ ਸਕਦੇ ਹੋ, ਗੱਡੀ ਦੀ ਜਿਹੜੀ ਹੈ ਬਿਲਕੁਲ ਖੇਤਰ ਵਿੱਚ ਚਟਾਲੇ ਦੀ ਖੇਤੀ ਹੈ ਜਿੱਥੇ, ਉੱਥੇ ਜਿਹੜੀ ਗੱਡੀ ਹੈ ਬਿਲਕੁਲ ਪਲਟੀ ਹੈ। ਔਰ ਤੁसें ਅਸ ਗੱਡੀ ਦਾ ਨੰਬਰ ਵੀ ਦੱਸਣੇ ਦੀ ਕੋਸ਼ਿਸ਼ ਕਰਨੇ ਆ। ਸਿਆਜ ਗੱਡੀ ਹੈ, JK 02 BS 8055 ਗੱਡੀ ਦਾ ਨੰਬਰ ਹੈ। ਮੁੜੀ ਤੁसें ਇੱਕ ਵਾਰ ਅਸ ਗੱਡੀ ਦਾ ਨੰਬਰ ਦੱਸਣੇ, JK 02 BS 8055 ਗੱਡੀ ਹੈ ਔਰ ਸਿਆਜ ਗੱਡੀ ਹੈ। ਔਰ ਗੱਡੀ ਦੇ ਕਮ ਸੇ ਕਮ ਵੀ ਪੰਜ ਛੇ ਪਲਟੇ ਵੱਜੇ ਨੇ। ਔਰ ਦੇਖੋ ਕਿ ਇਸ ਵੇਲੇ ਜਿਹੜਾ ਕਾਫੀ ਜ਼ਿਆਦਾ ਜਿਹੜਾ ਇਸ ਵੇਲੇ ਗੱਡੀ ਦਾ ਜਿਹੜਾ ਕਿ ਸ਼ੀਸ਼ੇ ਸ਼ੂਸ਼ੇ ਤਰੋੜੀਏ ਜਿਹੜੇ ਕਮ ਸੇ ਕਮ ਦੋ ਸ਼ਖਸ ਹੈ, ਦੱਸਿਆ ਜਾ ਰਿਹਾ ਕਿ ਕੁਛ ਜਿਹੜੇ ਕਿ ਇਸ ਵੇਲੇ ਦੱਸਿਆ ਜਾ ਰਿਹਾ ਕਿ ਤੇ ਜਨਾਬ, ਇਸ ਵੇਲੇ ਤੁਸੀਂ ਦੇਖੀ ਸਕਦੇ ਹੋ ਕਿ ਇਸ ਵੇਲੇ ਜਿਹੜਾ ਕਿ ਇਹ ਸ਼ੀਸ਼ਾ ਵੀ ਬਿਲਕੁਲ ਤਰੋੜੀਏ ਜਿਹੜੇ ਦਾ, ਮੈਨੂੰ ਲੱਗਦਾ ਕੋਈ ਇੱਕ ਦੋ ਸ਼ਖਸ ਹੈ ਜਿਹੜਾ ਗੱਡੀ ਦੇ ਵਿੱਚ, ਬੜੀ ਮੁਸ਼ਕਲ ਹੁੰਦੀ ਜਿਹੜੀ ਜਾਨ ਜੂਨ ਬਚੀ ਹੈ। ਕਿ ਦੇਖੋ ਇਸ ਵਿੱਚ ਚਾਰ ਪੰਜ ਜਿਹੜੇ ਪਲਟੇ ਜਿਹੜੇ ਵੱਡੇ ਨੇ ਵੱਜੇ ਨੇ। ਔਰ ਦੇਖੋ ਕਿ ਇਹ ਗੱਡੀ ਦਾ ਜਿਹੜਾ ਬਿਲਕੁਲ ਜਿਹੜੀ ਫਰੰਟ ਸਾਈਡ ਤੁਹਾਨੂੰ ਦੱਸਣੇ ਦੀ ਕੋਸ਼ਿਸ਼ ਕਰਨੇ ਆ, ਫਰੰਟ ਸਾਈਡ ਜਿਹੜੀ ਬਿਲਕੁਲ ਪੂਰੀ ਖਤਮ ਹੋਈ ਗਈ ਹੈ। ਔਰ ਇਹ ਸਿਆਜ ਗੱਡੀ ਹੈ। ਇੱਕ ਵਾਰ ਮੁੜੀ ਤੁੰਦੇ ਕन्नै ਅਸ ਗੱਡੀ ਦਾ ਨੰਬਰ ਇਹ ਸਾਂਝਾ ਕਰੀਏ, JK 02 BS 8055 ਸਿਆਜ ਗੱਡੀ ਹੈ। ਔਰ ਗੱਡੀ ਦੇਖੋ ਕਿ ਕੁੱਥੇ ਪਲਟੀ, ਪੂਰੀ ਜਿਹੜੀ ਪਲਟੀ ਵੱਜੀ ਹੈ। ਸਾਡੇ ਇਸ ਵੀਡੀਓ ਗੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਇਸ ਵੇਲੇ ਤੁसें ਅਸ ਜਿਹੜਾ ਪੂਰਾ ਵਿਜ਼ੂਅਲ ਪੂਰਾ ਜਿਹੜਾ ਇੱਥੇ ਦੱਸਾ ਦੇ ਆ ਕਿ ਜਿਸੀ ਵੀ ਕੋਈ ਗੱਡੀ ਜਿਸੀ ਹੋਏ ਤੇ ਜਿਹੜਾ ਉਸੀ ਪਤਾ। ਇਸ ਵੇਲੇ ਤੁਸੀਂ ਦੇਖੀ ਸਕਦੇ ਕਿ ਇਹ ਗੱਡੀਆਂ ਜਿਹੜੀਆਂ ਤਸਵੀਰਾਂ ਤੁसें ਅਸ ਲਾਈਵ ਦੱਸਾ ਦੇ ਆ। ਉਹ ਦੇਖੋ ਕਿ ਮਿਗੀ ਲੱਗਦਾ ਕਿ ਇੱਥੇ ਇਹ ਦੇਖੋ ਸ਼ੀਸ਼ੇ ਸ਼ੀਸ਼ੇ ਟੁੱਟੇ ਦੇ। ਸਾਥੀ, ਸਾਡੇ ਇਸ ਵੀਡੀਓ ਗੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਤਾਂ ਕਿ ਇਸ ਵੇਲੇ ਜਿਹੜਾ ਕਿ ਇਹ ਮਾਮਲਾ Miran Sahib ਇਲਾਕੇ ਦੇ ਵਿੱਚ ਆਇਆ ਕਿ ਦੇਖੋ ਕਾਫੀ ਜ਼ਿਆਦਾ ਲੋਕ ਵੀ ਇਸ ਵੇਲੇ ਦਿਖਾ ਨੇ, ਇਕੱਠੇ ਹੋਏ ਦੇ ਨੇ। ਔਰ ਸਿਆਜ ਗੱਡੀ ਹੈ, ਔਰ ਦੇਖੋ ਗੱਡੀ ਜਿਹੜਾ ਬੈਕ ਸਾਈਡ ਸ਼ੀਸ਼ਾ ਉਹ ਵੀ ਟੁੱਟੀ गेदा ऐ। ਔਰ ਗੱਡੀ ਦੇਖੋ ਬਿਲਕੁਲ ਜਿਹੜੀ ਕਿ'यां ਪੁੱਠੀ पेदी ऐ। ते लगातार तुसें अस अपने चैनल दे माध्यम तस्वीरां और साढ़े इस वीडियो गी ज़्यादा तो ज़्यादा शेयर जरूर करो, ताकि जिस कुसै बी कोई गड्डी ऐ, गड्डी दा नंबर तुं'दे कन्नै सांझा करी ओड़ेओ। JK 02 BS गड्डी दा नंबर ऐ और गड्डी ऐ सियाज ऐ। ते गड्डी कम से कम बी चार पंज पलटे बज्जे न। ते जिसदे बिच मौके पर कुछ लोकें जेह्ड़े स्थानीय सवेरे सवेरे आखेआ एह् मामला पेश आया, कुछ लोकें कन्नै गल्ल होई, उ'नें आखेआ कि जेह्ड़े बंदे न शीशे शीशे त्रोड़ियै बाह्र निकली गे ते मगर गड्डी अजें बी इत्थै गै पेदी ऐ। ते दिक्खी सकदे तुस। ते साथियो, साढ़ी वीडियो गी ज़्यादा तो ज़्यादा शेयर जरूर करें, ताकि जिस कुसै दी बी कोई गड्डी होग, एह् गड्डी दिक्खियै तुरंत इत्थै बिल्कुल जेह्ड़ा Miran Sahib आए, Miran Sahib दिक्खो कि इस बेल्लै जेह्ड़ा शमशान घाट कोल जेह्ड़ी एह् गड्डी ऐ पुट्ठी होई दी ऐ।
Welcome to Lexicon International School. Let's make learning fun and interesting with all smart equipped classroom. We frame our curriculum based around our motto, play, learn and grow. Admissions open from class nursery to 8th with CBSE pattern, science, technology, engineering, arts and mathematics. YOLO spoken English program, well-equipped computer lab, box cricket, football, hockey, badminton facility, dance classes, hobby classes, workshops including self-defense classes. So, what are you waiting for? Join us and take the advantage of all these amazing facilities. Contact us on given numbers or visit Lexicon International School, Tali Mod, Miran Sahib, Jammu.